ਫਰੀਦਕੋਟ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਝੋਨੇ ਦੀ ਫਸਲ ਦੀ ਸਿੰਚਾਈ ਦੇ ਲਈ ਪੂਰਾ ਨਹਿਰੀ ਪਾਣੀ ਤੇ ਬਿਜਲੀ ਨਹੀਂ ਮਿਲ ਰਹੀ, ਜਿਸ ਕਾਰਨ ਕਿਸਾਨਾਂ ਦੀ ਝੋਨੇ ਦੀ ਫਸਲ ਸੁੱਕਣ ਲੱਗੀ ਹੈ। ਕਿਸਾਨਾਂ ਨੂੰ ਮਹਿੰਗੇ ਭਾਅ ਜਾਂ ਡੀਜ਼ਲ ਬਾਲ ਕੇ ਆਪਣੀਆਂ ਫਸਲਾਂ ਪਾਲਣੀਆਂ ਪੈ ਰਹੀਆਂ ਨੇ। ਗੱਲਬਾਤ ਕਰਦੇ ਹਾਂ ਫਰੀਦਕੋਟ ਦੇ ਨਾਲ ਲੱਗਦੇ ਪਿੰਡ ਚਹਿਲ ਦੀ, ਜਿੱਥੇ ਕਿ ਕਿਸਾਨਾਂ ਨੇ ਆਪਣੀਆਂ ਫਸਲਾਂ ਦਿਖਾਉਂਦੇ ਹੋਏ ਕਿਹਾ ਕਿ ਫਰੀਦਕੋਟ ਦੇ ਵਿੱਚ ਇਸ ਵਾਰ ਨਾ ਤਾਂ ਬਾਰਿਸ਼ ਹੋਈ ਹੈ ਤੇ ਨਾ ਹੀ ਬਿਜਲੀ ਸਪਲਾਈ ਪੂਰੀ ਦਿੱਤੀ ਜਾ ਰਹੀ ਹੈ, ਜਿਸ ਕਾਰਨ ਕਿਸਾਨਾਂ ਨੂੰ ਖਾਸਾ ਨੁਕਸਾਨ ਝੱਲਣਾ ਪੈ ਰਿਹਾ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਇਸ ਦੌਰਾਨ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਬਿਜਲੀ ਸਪਲਾਈ ਉਹਨਾਂ ਨੂੰ ਪੂਰੀ ਦਿੱਤੀ ਜਾਵੇ ਤਾਂ ਜੋ ਉਹ ਆਪਣਾ ਨੁਕਸਾਨ ਹੈ ਜੋ ਉਹਨਾਂ ਨੂੰ ਨਾ ਝੱਲਣਾ ਪਏ।
ਮੇਰਾ ਨਾਮ ਨਿਰਮਲ ਸਿੰਘ ਚਹਿਲ, ਬਲਾਕ ਪ੍ਰਧਾਨ, ਕੌਮੀ ਕਿਸਾਨ ਯੂਨੀਅਨ ਕੋਟਕਪੂਰਾ ਜੀ।
ਪ੍ਰਧਾਨ ਜੀ, ਕੀ ਸਮੱਸਿਆ ਫਰੀਦਕੋਟ ਹਲਕੇ ਦੇ ਸ਼ਹਿਰ ਜਾਂ ਹੋਰ ਪਿੰਡਾਂ ਦੇ ਲੋਕਾਂ ਨੂੰ ਆ ਰਹੀ ਹੈ?
ਸਾਡੇ ਸਭ ਤੋਂ ਵੱਡੀ ਸਮੱਸਿਆ ਲਾਈਟ ਦੀ, ਬਹੁਤ ਵੱਡੀ ਸਮੱਸਿਆ ਆ ਰਹੀ ਸਾਨੂੰ ਜੀ। ਲਾਈਟ ਸਾਡੇ ਤਕਰੀਬਨ ਅੱਜ ਤੋਂ 10 ਤੋਂ 12 ਦਿਨ ਹੋ ਗਏ ਜੀ। ਲਾਈਟ ਦਾ ਟਾਈਮ ਹੈਗਾ ਸਾਡੇ 7:30 ਤੋਂ 3:30 ਵਜੇ ਦਾ। ਤੇ ਜਿਹੜੀ ਹਰ ਰੋਜ਼ ਦਾ ਟਾਈਮ ਇਹਦਾ ਕੱਟਣ ਦਾ 12 ਜਾਂ 1 ਵਜੇ ਕੱਟ ਦੇਣੀ ਆ। ਜਦੋਂ ਫੋਨ ਕਰੀਦਾ, ਉਹ ਕਹਿੰਦੇ ਪਾਵਰ ਕੱਟ ਆ ਗਿਆ। ਜੋ ਸਾਡਾ ਬਕਾਇਆ, ਸਾਨੂੰ ਉਹਦਾ ਬਕਾਇਆ ਦਿੱਤਾ ਜਾਂਦਾ ਇਹਨਾਂ ਦਾ। ਜੇ ਕਿਤੇ ਬਕਾਇਆ ਦਿੰਦੇ ਆ ਤਾਂ ਘੰਟਾ ਕੇਰਾਂ ਚਲਾ ਦੀ, ਘੰਟਾ ਕੇਰਾਂ ਦੀ, ਉਹਦੇ ਨਾਲ ਨਾ ਤਾਂ ਸਾਡਾ ਕੋਈ ਕਿਰਾਇਆ ਭਰਦਾ, ਨਾ ਸਾਡਾ ਖਾਲ ਹੀ ਭਰਦਾ। ਉਹਨੇ ਟਾਈਮ ਵਿੱਚ ਜਿਹੜਾ ਸਾਡਾ ਬਕਾਇਆ 2-3 ਘੰਟੇ ਆ, ਉਹ ਸਾਡੇ ਫਾਲਤੂ ਖਰਾਬ ਹੀ ਜਾਂਦੇ ਆ। ਤੇ ਅਸੀਂ ਐਸਸੀ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ ਵੀ ਮਿਲੇ ਸੀਗੇ, ਉਹਨੂੰ ਵੀ ਕਹਿੰਦੇ ਵੀ ਸਾਡੇ ਵੱਸ ਨਹੀਂ ਗੇ, ਪਾਵਰ ਕੱਟ ਆਇਆ। ਤੇ ਵੀ ਵੱਸ ਕਿਹਦੇ ਆ ਜੀ ਸਾਨੂੰ ਜੇ 8 ਘੰਟੇ ਲੈ ਹੁਣ ਜੇ ਕਿਸੇ ਕੋਲੇ ਮੋਟਰ ਸਾਡੇ ਲੱਗੀ ਆ, ਇੱਕ ਮੋਟਰ ਸਾਡੀ 2 ਕਿੱਲੇ ਵਾਹਣ ਨਹੀਂ ਪਾਰ ਰਹੀ। ਜਦੋਂ ਵੀ ਪਾਣੀ ਲਾਉਂਦੇ ਆ, ਸੰਨ ਵਿਚਾਲੇ ਪਾਣੀ ਕਿਆਰਾ ਰਹਿ ਜਾਂਦਾ, ਲਾਈਟ ਬੰਦ ਹੋ ਜਾਂਦੀ ਹੈ, ਵਿੱਚੋਂ ਟ੍ਰਿਪਿੰਗ ਹੋਈ ਜਾਂਦੀ ਆ ਤੇ 5 ਤੋਂ 4 ਘੰਟੇ ਲਾਈਟ ਮਿਲ ਰਹੀ ਸਾਨੂੰ। ਤੇ ਉੱਪਰੋਂ ਨਾ ਤਾਂ ਬਾਰਿਸ਼ ਹੋ ਰਹੀ, ਸਾਡੀ ਵੀ ਮਜਬੂਰੀ ਹੈ ਵੀ ਅਸੀਂ ਕਰੀਏ ਤੇ ਕਰੀਏ ਕੀ। ਜ਼ਮੀਨਾਂ ਤਕਰੀਬਨ 70% ਜ਼ਿਮੀਂਦਾਰ ਅਸੀਂ ਜਿਹੜੇ ਠੇਕੇ ਤੇ ਲੈ ਕੇ ਵਾਹੀਆਂ ਕਰ ਰਹੇ ਹਾਂ, ਤੇ ਠੇਕੇ ਵਾਲਾ ਬੰਦਾ ਤੁਸੀਂ ਇਹ ਦੇਖੋ ਜੀ ਝੋਨੇ ਦੇ ਕੀ ਹਾਲਾਤ ਹੈ। ਇਹਨੂੰ ਵੇਖ ਕੇ ਝੋਨਾ ਕੋਈ ਬੰਦਾ ਕਹਿ ਸਕਦਾ ਵੀ ਝੋਨਾ ਹੋਊਗਾ?
ਤੇ ਜਿਨ੍ਹਾਂ ਨੇ ਸਿੱਧੀ ਬਿਜਾਈ ਕੀਤੀ ਸੀ, ਉਹਨਾਂ ਦੇ ਕੀ ਹਾਲਾਤ ਆ?
ਸਿੱਧੀ ਬਿਜਾਈ ਦੇ ਮਾੜੇ ਹਾਲਾਤ ਹੀ। ਸਾਡੇ ਪਿੰਡ ਦਾ ਇੱਕ ਦਾ ਘਰ ਨੇ ਬੀਜੀ ਹੈ, ਕੋਈ ਸਾਨੂੰ ਤਾਂ ਕੋਈ ਝੋਨਾ ਵੀ ਨਹੀਂ ਦਿਸਿਆ ਤੇ ਇਕੱਲਾ ਨਦੀਨ ਹੀ ਦਿਸਦਾ ਉਹਨਾਂ ਦੇ ਜੀ।
ਤਾਂ ਸਰਕਾਰ ਤਾਂ ਕਹਿੰਦੀ ਸੀਗੀ ਕਿ 8 ਘੰਟੇ ਪੂਰੀ ਬਿਜਲੀ ਦੇ ਰਹੇ ਹਾਂ ਅਸੀਂ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ।
ਸਰਕਾਰ ਤਾਂ ਬੜਾ ਕੁਝ ਕਹਿ ਰਹੀ, ਸਰਕਾਰ ਤਾਂ ਐਮਐਸਪੀ ਵੀ ਦੇ ਸਾਨੂੰ ਸਾਰੀਆਂ ਫਸਲਾਂ ਤੇ। ਉਹ ਪੰਜਾਂ ਪੰਜਾਂ ਮਿੰਟਾਂ ਵਾਲੀਆਂ ਮੈਡਮਾਂ ਵੀ ਕਹਿ ਗਈ ਸੀ ਵੀ 5 ਮਿੰਟ 'ਚ ਐਮਐਸਪੀ ਦੇ ਦਿਆਂਗੇ, ਉਹ ਮੈਡਮ ਵੀ ਲੰਘ ਗਈ। ਫਿਰ ਮੂੰਗੀ ਵਾਲੇ ਤੋਂ ਵੀ ਭੱਜ ਗਏ, ਹੁਣ ਫੇਰ ਇਹ ਭੱਜ ਗਏ ਉਹ ਤੋਂ ਸਰਕਾਰ। ਹੁਣ ਇਹਨਾਂ ਨੇ ਜਦੋਂ ਝੋਨੇ ਲੱਗ ਗਏ ਵੀ ਪਤਾ ਲੱਗ ਗਿਆ ਜ਼ਿਮੀਂਦਾਰ ਨੇ ਝੋਨਾ ਲਾ ਲਿਆ, ਉਦੋਂ ਕਹਿਦਾ ਜੀ ਅਸੀਂ 17,500 ਰੁਪਈਆ ਹੈਕਟੇਅਰ ਦਾ ਦੇਵਾਂਗੇ, ਜੋ ਕਿ 7000 ਰੁਪਈਆ ਕਿੱਲੇ ਦਾ ਬਣਦਾ। ਜਦੋਂ ਝੋਨੇ ਲੱਗ ਗਏ, ਉਹਤੋਂ ਬਾਅਦ ਐਲਾਨ ਕਰਨ ਦਾ ਦੱਸੋ ਕੀ ਫਾਇਦਾ ਆ? ਇਹ ਐਲਾਨ ਜੇ ਪਹਿਲਾਂ ਹੁੰਦਾ ਕੋਈ, ਜਿੱਥੇ ਮਾੜੀ ਜ਼ਮੀਨ ਆ, ਸਾਨੂੰ ਕੋਈ 7000, ਚਲੋ ਸਰਕਾਰ ਪਹਿਲੀ ਵਾਰ ਤਾਂ ਦਿੱਤਾ ਨਹੀਂ ਇਹਨਾਂ ਨੇ ਅੱਜ ਤੱਕ।
ਝੋਨੇ ਦੀ ਬਿਜਾਈ ਵਾਲੇ ਵੀ ਨਹੀਂ ਮਿਲੇ ਲੋਕਾਂ ਨੂੰ, ਜਿਹੜੇ ਕਹਿੰਦੇ ਅਸੀਂ 1500 ਦੇਵਾਂਗੇ, ਉਹ ਲਮਕਦੇ ਫਿਰਦੇ ਆ। ਫਿਰ ਮੂੰਗੀ ਵਾਲੇ ਆ, ਗੱਲਾਂ ਦਾ ਕੜਾਹ ਕਰੀ ਜਾਂਦੀਆਂ ਸਰਕਾਰਾਂ, ਜਿਹੜਾ ਕੋਈ ਠੀਕ ਆ ਕਾਗਜ਼ਾਂ 'ਚ ਅਸੀਂ ਉਹ ਕਰਤਾ ਸੀ, ਆਹ ਕਰਤਾ। ਅੱਜ ਤੱਕ ਸਾਨੂੰ ਇਹ ਸਰਕਾਰ ਦੱਸੇ ਵੀ ਇਹਨਾਂ ਨੇ ਲਾਈਟ ਪੈਦਾ ਕਿੱਥੋਂ ਕੀਤੀ ਹੈ? ਕੋਈ ਗ੍ਰਿਡ ਲਾਇਆ, ਚਾਹੇ ਇਹਨਾਂ ਨੇ ਕੋਈ ਹੋਰ ਪ੍ਰੋਸੈਸ, ਜਿਹੜਾ ਕੋਈ ਕਨੈਕਸ਼ਨ ਦਿੱਤਾ ਨਵਾਂ, ਜੋ ਕਨੈਕਸ਼ਨ ਪਹਿਲੀਆਂ ਸਰਕਾਰਾਂ ਵੇਲੇ ਦੇ ਚੱਲੀ ਜਾਂਦੇ ਆ, ਉਹੀ ਕਨੈਕਸ਼ਨ ਚੱਲੀ ਜਾਂਦੇ ਆ। ਇਹ ਸਰਕਾਰ ਨੇ ਸਾਨੂੰ ਨਾ ਤਾਂ ਕੋਈ ਲਾਈਟ, ਅੱਜ ਪਤਾ ਲੱਗਾ ਨਾ, ਕਹਿੰਦੇ ਲਾਈਟ ਮੋਟਰਾਂ ਬੰਦ ਕਰਕੇ ਝੋਨਾ ਲੱਗੂਗਾ। ਅੱਜ ਲਾਈਟ ਦੀ ਸਾਨੂੰ ਲੋੜ, ਅੱਜ ਸਾਨੂੰ ਲਾਈਟ ਨਹੀਂ ਮਿਲ ਰਹੀ, ਕਿੱਧਰ ਗਈ ਲਾਈਟ? ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕੋਲੇ ਦੀ ਖਦਾਨ ਲੱਭ ਗਈ ਆਪਾਂ ਨੂੰ, ਹੁਣ ਕੋਲੇ ਦੀ ਘਾਟ ਨਹੀਂ ਪਿਆ ਕਰਨੀ, ਰੇਲ ਗੱਡੀ ਲਿਆਓ ਤੁਸੀਂ ਭਰ ਕੇ, ਕਿੱਥੇ ਉਹ ਖਦਾਨ ਸਾਨੂੰ ਵਿਖਾ ਤਾਂ ਦਿਓ। ਜਿਹੜੇ ਤੁਸੀਂ ਲਏ ਸੀ ਗ੍ਰਿਡ ਉਹ ਕਿੱਥੇ, ਸਾਨੂੰ ਉਹ ਵਿਖਾਓ ਤਾਂ ਸਹੀ ਵੀ ਆਹ ਭਾਈ ਸਾਡੇ ਉਹ। ਜਦੋਂ ਕਦੇ ਪੁੱਛੀਦਾ ਉਹ ਕਹਿੰਦੇ ਪਾਵਰ ਕੱਟ ਆ ਗਿਆ। ਸਾਡੀਆਂ ਮਜਬੂਰੀਆਂ ਬਣੀਆਂ ਖੜੀਆਂ। ਮੈਂ ਆਪ ਖੁਦ, ਮੈਨੂੰ 5 ਤੋਂ 6 ਦਿਨ ਹੋ ਗਏ, ਜਨਰੇਟਰ ਹਰ ਰੋਜ਼ ਚੱਲਦਾ। 5 ਕਿੱਲੇ ਜ਼ਮੀਨ ਦੇ ਵਿੱਚ ਉੱਥੇ ਮੋਟਰ ਲੱਗੀ ਹੋਈ ਆ, ਉਹਦੇ 'ਚ ਹਰ ਰੋਜ਼ 1500 2000 ਰੁਪਏ ਦਾ ਡੀਜ਼ਲ ਹਰ ਰੋਜ਼ ਬਾਲਦਾ। ਦੱਸੋ ਕਿੱਥੋਂ ਸਾਨੂੰ ਇੰਨੀ ਕਿੰਨੀ ਕਮਾਈ ਹੋਣੀ ਹੈ? ਸਾਨੂੰ ਜੇ ਬਚਣਾ ਠੇਕੇ ਵਾਲੇ ਬੰਦੇ ਨੂੰ ਤਾਂ 5 ਤੋਂ 7000 ਰੁਪਈਆ ਜਾਂ 10,000 ਰੁਪਈਆ ਕਿੱਲੇ ਦਾ ਬਚਣਾ ਸਾਨੂੰ, ਤੇ ਜੇ ਜਿਸ ਹਿਸਾਬ ਨਾਲ ਸਾਡਾ ਖਰਚਾ ਹੋ ਰਿਹਾ ਤੇ ਹਰ ਇੱਕ ਬੰਦਾ ਕਿ ਲਾਸ 'ਚ ਜਾਊਗਾ ਠੇਕੇ ਵਾਲਾ।
ਕੀ ਨਾਮ ਹੈ ਸਰ?
ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਕੀ ਤੁਹਾਡੇ ਪਿੰਡ ਦੇ ਹਾਲਾਤ ਨੇ, ਕਿਸਾਨਾਂ ਨੂੰ ਕੀ ਸਮੱਸਿਆ ਹੈ?
ਹਾਲਾਤ ਇਸ ਤਰ੍ਹਾਂ ਜੀ, ਬਹੁਤ ਵੱਡੀ ਔੜ ਲੱਗੀ ਆ ਤੇ ਸਾਨੂੰ ਲਾਈਟ ਹੁਣ ਤੁਸੀਂ ਦੇਖ ਲਓ ਤਕਰੀਬਨ 1:30 ਵੱਜਿਆ, 3:30 ਮੁੜਨੀ ਸੀਗੀ ਤੇ ਚਲੋ ਅਸੀਂ ਇੱਥੇ ਖੜੇ ਮਜਬੂਰੀ ਵਾਸਤੇ ਜਾ ਕੇ ਇੰਜਣ ਚਲਾਉਣੇ ਆ। ਡੀਜ਼ਲ ਨੂੰ ਪੈਸੇ ਮਸਾਂ ਫਿਰ ਇਕੱਠੇ ਕਰੀਦੇ ਉਹਨੇ ਕੁ ਜੀ, ਉਹਨਾਂ ਕੁ ਡੀਜ਼ਲ ਪਾ ਲਈਦਾ ਜੀ, ਉਹ ਇੰਜਣ 'ਚ ਪਾ ਲਈਦਾ, ਫਿਰ ਘਰੇ ਆ ਜਾਂਦੇ ਜੀ। ਫਿਰ ਆ ਕੇ ਪਸ਼ੂਆਂ ਨੂੰ ਪੱਠੇ ਪਾਉਣੇ, ਰਾਵਾਂ 'ਚ ਹੀ ਮੋਟਰਸਾਈਕਲ ਤੇਲ ਬਾਲੀ ਜਾਂਦੇ ਜੀ। ਇਹਦੇ ਨਹੀਂ ਸਰਕਾਰ ਕੋਈ ਧਿਆਨ ਨਹੀਂ ਦੀ ਸਾਨੂੰ ਵੀ ਮਤਲਬ ਕੋਈ ਨਾ ਮੁਕੰਮਲ ਲਾਈਟ ਨਹੀਂ ਮਿਲ ਰਹੀ ਜੀ ਬਿਲਕੁਲ। ਜੇ ਜੇਈ ਸਾਹਿਬ ਨੂੰ ਪੁੱਛਦੇ ਆ, ਉਹ ਤਾਂ ਸਾਡੇ ਨਾਲ ਬੋਲਦੇ ਮੁੱਲ ਦੇ ਜੀ, ਉਹ ਪਤਾ ਨਹੀਂ ਜੇਈ ਕਿਹੜੇ ਮੁਲਕ ਤੋਂ ਆਏ ਆ ਜੀ। ਉਹਨਾਂ ਦੇ ਜੇ ਅਸੀਂ ਗੱਲ ਕਰਦੇ, ਹਾਂਜੀ ਹਾਂ, ਇੰਨੀ ਕਰ ਗੱਲ ਕੱਟ ਦਿੰਦੀ ਜੀ।
ਤੇ ਨਹਿਰੀ ਪਾਣੀ?
ਨਹਿਰੀ ਪਾਣੀ ਜੀ ਇੱਧਰ ਸਾਡੇ ਇੱਕ ਸੂਆ ਜੀ, ਉਹ ਸੂਆ ਦੀ ਉਤਲਾ ਤਾਂ ਕੰਨੀ ਉਹਦੀ ਹੈਗੀ ਹੈ ਧਰਤੀ ਤੋਂ ਲੈ ਕੇ 8 ਫੁੱਟ ਉੱਚੀ, ਪਾਣੀ ਉਹ 'ਚ 1.5 ਫੁੱਟ ਵਗਦਾ ਜੀ, ਉਹ 7 ਫੁੱਟ ਸੁੱਕਾ ਸੁੱਕਾ ਰਹਿੰਦਾ ਉੱਤੋਂ ਵਧੀਆ ਜੀ। ਉਹ 'ਚ ਬਿਲਕੁਲ ਪਾਣੀ ਨਾਲ ਇੱਕ ਮੋਟਰ ਜਿੰਨਾ ਪਾਣੀ ਆਉਂਦਾ ਜੀ ਖੇਤ ਤੇ 20 ਮਿੰਟ ਕਿੱਲੇ ਦੇ ਵੇਖ ਲਓ ਤੁਸੀਂ, 20 ਮਿੰਟ ਨੂੰ ਮੋਟਰ ਕਿੰਨਾ ਕੁ ਪਾਣੀ ਭਰ ਦੂਗੀ।
ਉਹ ਜਿਹੜੇ ਦਾਅਵੇ ਕਰਦੇ ਆ ਕਿ ਟੇਲਾਂ ਤੇ ਪਾਣੀ ਪਹੁੰਚ ਗਿਆ।
ਦਾਅਵੇ ਕਰਨ ਤਾਂ ਮੈਂ ਕਰੀ ਜਾਊਂਗਾ ਜੀ ਵੀ ਮੈਂ 100 ਮਣ ਝਾੜ ਦੂੰ, ਮੇਰਾ 100 ਮਣ ਕਿੱਥੋਂ ਝੜੂਗਾ ਜੀ? 10 ਕਿੱਲੋ ਦਾ ਹੋਊਗਾ 100 ਮਣ ਜੀ। ਦਾਅਵੇ ਤਾਂ ਕਿ ਜੀਭ 'ਚ ਕਿਹੜਾ ਹੱਡੀ ਹੈ ਜੀ, ਜਿੱਧਰ ਨੂੰ ਮਰਜ਼ੀ ਬੋਲ ਦੇਵੇ ਕੋਈ, ਨਾਲੇ ਉਹਨਾਂ ਕੋਲ ਤਾਂ ਪਾਵਰਾਂ ਜੀ। ਅਸੀਂ ਤਾਂ ਇੱਥੇ ਬੋਲ ਸਕਦੇ ਹਾਂ, ਜੇ ਕੋਈ ਸੁਣੂਗਾ ਵਾਹ ਭਲੀ ਗਾ ਜੀ, ਨਹੀਂ ਸੁਣੂਗਾ ਤਾਂ ਫਿਰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਕਹਿੰਦੇ ਸਾਡੀ ਲਾਈਟ ਮੁਕੰਮਲ ਚੱਲੇ ਜੀ, ਸੂਏ 'ਚ ਪਾਣੀ ਵਧਾਇਆ ਜਾਵੇ ਜੀ।
ਬਿਨ ਕੱਟ।
ਬਿਲਕੁਲ ਜੀ, ਸੂਆ 'ਚ ਪਾਣੀ ਪੂਰਾ ਹੋਵੇ, ਸਾਡੇ ਮੋਘੇ 'ਤੇ ਪਾਣੀ ਪੂਰਾ ਪਵੇ। ਜਿਹੜੇ ਮੋਘੇ ਲੱਗੇ ਆ, ਅੱਧਾ ਅੱਧਾ ਪਾਣੀ ਆਉਂਦਾ ਖਾਲਿਆਂ ਦੇ ਵਿੱਚ ਜੀ। ਇਹੀ ਸਾਡੀ ਮੰਗ ਹੈ ਵੀ ਕੱਸੀਆਂ 'ਚ ਪਾਣੀ ਵਧਾਵੇ। ਚਲੋ ਲਾਈਟ ਜਿੰਨੀ 8 ਘੰਟੇ, ਅੱਗੇ ਤਾਂ 16 ਕਹਿੰਦੇ ਸੀ, ਚਲ 8 ਹੀ ਦੇਣ, ਦਿਨੇ ਦੇਣ ਰਾਤ ਨੂੰ ਦੇਣ, ਸਾਨੂੰ ਇਸ ਗੱਲ ਕੋਈ ਪਰ ਇੱਕ ਸਾਰ ਲਾਈਟ ਦੇਣੀ ਜੀ।
ਨਿਰਮਲ ਸਿੰਘ, ਪਿੰਡ ਚਹਿਲ।
ਕੀ ਸਮੱਸਿਆ ਤੁਹਾਡੀ?
ਸਮੱਸਿਆ ਔੜ ਬਹੁਤ ਵੱਡੀ ਲੱਗੀ ਹੈ ਜੀ। ਸਾਡੇ ਮੀਂਹ ਇੱਕ ਵੀ ਨਹੀਂ ਪਿਆ। ਲਾਈਟ ਸਾਨੂੰ ਮਿਲਦੀ ਆ 5 ਤੋਂ 5.5 ਘੰਟੇ। ਭਗਵੰਤ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਹੈ, ਉਹਨਾਂ ਨੇ ਐਲਾਨ ਕੀਤਾ ਸੀ ਵੀ ਜ਼ਿਮੀਂਦਾਰ ਮੋਟਰਾਂ ਬੰਦ ਕਰਕੇ ਝੋਨਾ ਲਾਊਗਾ। ਆਹ ਵੇਖ ਲਓ, ਮੋਟਰਾਂ ਬੰਦ ਆ ਤੇ ਜਨਰੇਟਰ ਚੱਲੀ ਜਾਂਦਾ ਹੈ। ਉਹਨਾਂ ਦਾ ਨਾਰਾ ਇਸ ਪਾਸੇ ਤਬਦੀਲ ਹੋ ਗਿਆ।
4 ਲੀਟਰ ਘੰਟੇ ਦਾ ਖਾਂਦਾ ਇਹ। ਤੇ ਚੌਥੀ ਸਪਰੇਅ ਸਾਡੀ ਜਿੰਕ ਲੋਹੇ ਦੀ ਆ, ਮਾਲ ਘੋਲਿਆ ਪਿਆ। ਝੋਨੇ ਸਾਡੇ, ਸਾਨੂੰ ਉਮੀਦ ਨਹੀਂ ਵੀ ਇਹ ਸਿਰੇ ਲੱਗ ਜਾਣਗੇ।
ਪਿਛਲੀ ਵਾਰ ਤੁਹਾਡੇ ਇਸ ਏਰੀਆ 'ਚ ਹੜ੍ਹ ਆ ਗਏ ਸੀ ਤੇ ਇਹ
ਸਾਡੇ ਪਿਛਲੀ ਵਾਰੀ ਹੜ੍ਹ ਆ ਗਏ ਸੀ, ਇਸ ਵਾਰ ਸੋਕਾ।
ਹੜ੍ਹ ਦਾ ਕੋਈ ਮਿਲਿਆ ਮੁਆਵਜ਼ਾ?
ਕੋਈ ਮੁਆਵਜ਼ਾ ਨਹੀਂ ਮਿਲਿਆ ਜੀ।
ਤੇ ਹੁਣ ਸੋਕਾ ਪੈ ਗਿਆ, ਤੇ ਬਿਜਲੀ ਪੂਰੀ ਕਿੰਨੀ ਕੁ ਆਉਂਦੀ ਹੈ?
ਹੁਣ ਸੋਕਾ ਪੈ ਗਿਆ। 5 ਘੰਟੇ ਆਉਂਦੀ ਹੈ ਜੀ। ਜਦੋਂ ਗ੍ਰਿਡ 'ਚ ਫੋਨ ਕਰੀਦਾ, ਜੇਈ ਸਾਹਿਬ ਨੂੰ ਫੋਨ ਕਰੀਦਾ, ਉਹ ਕਹਿੰਦੇ ਜੀ ਪਾਵਰ ਕੱਟ ਆ।
5 ਘੰਟੇ ਤੋਂ
ਪਟਿਆਲੇ ਤੋਂ ਪੂਰਾ ਦੇ ਹਿੱਸਾਂ ਦੇ ਵੀ ਬਣਾ ਕੇ।
ਇਸ ਚੀਜ਼ ਦਾ ਅਸੀਂ ਤਾਂ ਇਹ ਮੰਗ ਮੰਗਦੇ ਆ ਮੁੱਖ ਮੰਤਰੀ ਤੋਂ ਵੀ ਸਾਨੂੰ ਘੱਟੋ ਘੱਟ ਬਿਜਲੀ ਤਾਂ ਪੂਰੀ ਦਿੱਤੀ ਜਾਵੇ। ਜਿਹੜਾ ਉਹਨਾਂ ਨੇ ਐਲਾਨ ਕੀਤਾ ਵੀ ਜਿਹੜਾ ਜ਼ਿਮੀਂਦਾਰ ਝੋਨਾ ਨਾ ਬੀਜੂਗਾ ਉਹਨੂੰ 1 ਹੈਕਟੇਅਰ ਦਾ 17,500 ਦੇਵਾਂਗੇ, ਉਹਨੂੰ ਜੇ ਅਸੀਂ 2.5 ਕਿੱਲੇ ਦਾ 1 ਹੈਕਟੇਅਰ ਹੁੰਦਾ, ਉਹਨੂੰ ਅਸੀਂ ਕਿੱਲੇ ਦਾ ਡਿਵਾਈਡ ਕਰਾਂਗੇ ਤੇ 7000 ਰੁਪਏ ਜ਼ਿਮੀਂਦਾਰ ਨੂੰ ਮਿਲਣਾ। ਇਹ ਵੀ ਕੋਈ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਇਹ ਬਿਲਕੁਲ ਝੂਠ ਆ। ਅਪ੍ਰੈਲ 2022 ਦੇ ਵਿੱਚ, ਅਪ੍ਰੈਲ ਦੇ ਵਿੱਚ ਬਾਰਿਸ਼ ਇੰਨੀ ਆਈ ਸੀ, ਅਸੀਂ ਕਣਕਾਂ 'ਚੋਂ ਪਾਣੀ ਟੋਏ ਪਾ ਜੇਸੀਬੀ ਨਾਲ ਟੋਏ ਮਾਰ ਮਾਰ ਕੇ ਕੱਢਿਆ। ਉਦੋਂ ਪਟਵਾਰੀ ਸਾਹਿਬ ਗਰਦੌਰੀਆਂ ਕਰ ਗਏ, ਨਾਲ ਅਮਲਾ ਫੈਲਾ ਆਇਆ ਸਰਕਾਰੀ, ਕੋਈ ਇੱਕ ਨਵਾਂ ਪੈਸਾ ਨਹੀਂ ਮਿਲਿਆ। ਕੋਈ ਕਹਿ ਦੇਵੇ ਕਿਸੇ ਨੂੰ ਮਿਲਿਆ ਹੋਵੇ। ਸਭ ਇਹ ਐਲਾਨ ਹੁੰਦੇ ਆ, ਸਰਕਾਰਾਂ ਬਦਲ ਜਾਂਦੀਆਂ, ਸਾਨੂੰ ਲੋਕਾਂ ਨੂੰ ਭਰਮਾ ਲਿਆ ਜਾਂਦਾ।
ਕੀ ਮੰਗ ਆ?
ਮੰਗ ਸਾਡੀ ਇਹ ਆ ਵੀ ਸਾਨੂੰ ਬਿਜਲੀ ਘੱਟੋ ਘੱਟ ਪੂਰੀ ਦਿੱਤੀ ਜਾਵੇ ਤੇ ਜਿਹੜੇ ਸਾਡੇ ਝੋਨੇ ਦੇ ਰੇਟ ਆ ਉਹਦੇ ਘੱਟੋ ਘੱਟ 200 ਤੋਂ 300 ਰੁਪਈਆ ਮੁਆਵਜ਼ਾ, ਸੌਰੀ ਬੋਨਸ ਦੇ ਰੂਪ ਵਿੱਚ ਪੰਜਾਬ ਸਰਕਾਰ ਦੇਵੇ।
ਇਸ ਪੂਰੇ ਮਾਮਲੇ ਬਾਰੇ ਜਦੋਂ PSPCL Faridkot ਦੇ SE Parampal Singh Buttar ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਕਰੀਬ 6.75 ਘੰਟੇ ਲਗਾਤਾਰ ਬਿਜਲੀ ਸਪਲਾਈ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਈ ਵਾਰ ਪਾਵਰ ਕੱਟ ਇਸ ਲਈ ਲਗਾਉਣਾ ਪੈਂਦਾ ਹੈ ਕਿ ਪੂਰਾ ਸਿਸਟਮ ਖਰਾਬ ਨਾ ਹੋਵੇ। ਜ਼ਿਆਦਾਤਰ ਕਿਸਾਨਾਂ ਨੂੰ ਬਿਜਲੀ ਸਪਲਾਈ ਉਹਨਾਂ ਦੇ ਵੱਲੋਂ ਮੁਹੱਈਆ ਵੀ ਕਰਵਾਈ ਜਾਂਦੀ ਹੈ।
ਸਪਲਾਈ ਕਿੱਦਾਂ ਦਿੱਤੀ ਜਾ ਰਹੀ ਹੈਗੀ ਹੈ ਕਿਸਾਨਾਂ ਨੂੰ? ਕੁਝ ਪਿੰਡਾਂ ਦੇ ਕਿਸਾਨਾਂ ਦਾ ਕਹਿਣਾ ਹੈ, ਜਿੱਦਾਂ ਚਹਿਲ ਪਿੰਡ ਹੈ ਜਾਂ ਪਿਪਲੀ ਏਰੀਆ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਸਪਲਾਈ ਬਹੁਤ ਘੱਟ ਮਿਲ ਰਹੀ ਹੈ ਔਰ ਉਹਨਾਂ ਨੂੰ ਜਿਹੜੀ ਕਿ ਬਾਰਿਸ਼ ਵੀ ਨਹੀਂ ਹੋਈ ਤੇ ਕਾਫੀ ਜ਼ਿਆਦਾ ਉਹਨਾਂ ਦਾ ਨੁਕਸਾਨ ਉਠਾਉਣਾ ਪੈਂਦਾ।
ਦੇਖੋ, ਜੋ ਮਹਿਕਮੇ ਵੱਲੋਂ ਤਾਂ ਅਸੀਂ ਕੋਸ਼ਿਸ਼ ਕਰ ਰਹੇ ਵੀ 8 ਘੰਟੇ ਸਪਲਾਈ ਦਿੱਤੀ ਜਾਵੇ ਕਿਸਾਨਾਂ ਨੂੰ, ਪਰ ਤੁਸੀਂ ਪਹਿਲਾਂ ਕਿਹਾ ਬਾਰਿਸ਼ ਨਹੀਂ ਹੋਈ, ਥੋੜ੍ਹਾ ਕੁਛ ਮੌਸਮ ਕੰਸਟਰੇਂਟਸ ਆ ਜਾਂਦੇ ਆ, ਅਸੀਂ ਪ੍ਰੋਬਲਮ ਥੋੜ੍ਹੀ ਬਹੁਤ ਆ ਰਹੀ ਹੈ। ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਵੇਰ ਤੋਂ ਲੈ ਕੇ 7 ਘੰਟਿਆਂ ਤੱਕ, ਜਿੱਥੇ 8 ਘੰਟੇ ਦਿੱਤੀ ਉੱਥੇ 8 ਘੰਟੇ ਦਿੱਤੀ ਜਾ ਰਹੀ ਹੈ ਅਤੇ ਬਾਕੀ ਜਿੱਥੇ ਕੋਈ ਕੰਸਟਰੇਂਟਸ ਨੇ ਉੱਥੇ 7 ਘੰਟੇ ਦੀ ਐਵਰੇਜ ਸਪਲਾਈ ਦਿੱਤੀ ਜਾ ਰਹੀ ਹੈ। ਕਈ ਥਾਵਾਂ 'ਤੇ ਜਦੋਂ ਜ਼ਿਆਦਾ ਦੇ ਸਕਦੇ, ਕਈ ਥਾਵਾਂ 'ਤੇ ਵੱਧ ਵੀ ਵਾਧੂ ਸਪਲਾਈ ਦਿੱਤੀ।
ਕਿਸਾਨਾਂ ਦਾ ਕਹਿਣਾ ਕਿ ਜਦੋਂ ਪਾਵਰ ਕੱਟ ਦਾ ਕਹਿ ਕੇ ਕਹਿ ਦਿੱਤਾ ਜਾਂਦਾ ਕਿ ਪਾਵਰ ਕੱਟ ਲੱਗ ਗਿਆ ਜੀ, ਸਰਕਾਰ ਕਹਿੰਦੀ ਸੀ 8 ਘੰਟੇ ਪੂਰੀ ਕਰਾਂਗੇ, ਤੇ ਮੰਨ ਲਓ ਦਿੱਕਤ ਕਿੱਥੇ ਆ ਰਹੀ ਹੈ?
ਪਾਵਰ ਕੱਟ ਇੱਕ ਸਿਸਟਮ ਦੀ ਮਜਬੂਰੀ ਹੈ। ਕਈ ਵਾਰੀ ਉਹ ਸਿਸਟਮ ਦੇ ਵਿੱਚ ਸਪਲਾਈ ਪਿੱਛੇ ਪੂਰੀ ਨਹੀਂ ਆਉਂਦੀ, ਤਾਂ ਸਿਸਟਮ ਨੂੰ ਬਚਾਉਣ ਵਾਸਤੇ ਇਹ ਨਾ ਹੋਵੇ ਪੂਰਾ ਸਿਸਟਮ ਕੋਲੈਪਸ ਹੋ ਜਾਵੇ, ਮਜਬੂਰੀ ਬਸ ਕੁਛ ਸਮੇਂ ਲਈ ਪਾਵਰ ਕੱਟ ਲਗਾਉਣਾ ਪੈ ਜਾਂਦਾ। ਪਰ ਫਿਰ ਵੀ ਅਸੀਂ ਇੱਕ ਸ਼ੋਰ ਕਰਦੇ ਹਾਂ ਵੀ ਜਿਹੜੀ ਸਪਲਾਈ ਆ ਉਹ ਕੰਟੀਨਿਊ ਮਿਲੇ, ਜਿਹੜੀ ਈਪੀ ਸਪਲਾਈ ਆ ਉੱਥੇ ਪਾਵਰ ਕੱਟ ਨਾ ਲਾਇਆ ਜਾਵੇ, ਭਾਵੇਂ ਅੱਧਾ ਘੰਟਾ ਕੱਟ ਮਿਲ ਜਾਵੇ, ਜਿੰਨੀ ਮਿਲੇ ਉਹ ਰੈਗੂਲਰ ਸਪਲਾਈ।